ਚੰਗੇ ਕਰਮਾਂ ਨਾਲ ਨਹਾਓ, ਸਾੜ ਛੱਡੋ, ਸੇਵਾ ਕਰੋ, ਸੱਚੇ ਦਿਲ ਨਾਲ ਚੱਲੋ, ਪਰਮਾਤਮਾ ਆਪੇ ਹੀ ਭਾਗ ਲਾਏਗਾ।
ਇੱਥੇ ਇੱਕ ਤੀਰਥ ਹੀ ਆ, ਹੁਣ ਇੰਨਾ ਪੁੰਨ ਹੋ ਰਿਹਾ, ਸੰਗਤਾਂ ਦਾ ਇੰਨਿਆਂ ਦਾ ਭਲਾ ਹੋ ਜਾਣਾ ਜੀ, ਤਾਂ ਭਾਜੀ ਨੂੰ ਸਲੂਟ ਆ ਸਾਡਾ।
ਪ੍ਰਭੂ ਰਾਮ ਬਹੁਤ ਖੁਸ਼ ਹੋਣਗੇ ਜਦੋਂ ਉਹਨਾਂ ਦੇ ਬੱਚੇ ਤੜਫਦੇ ਦੇਖਣਗੇ ਉਹਨਾਂ ਨੂੰ ਦਵਾਈਆਂ ਮਿਲ ਰਹੀਆਂ ਨੇ। ਗੁਰੂ ਰਾਮਦਾਸ ਜੀ ਬਹੁਤ ਖੁਸ਼ ਹੋਣਗੇ ਜਦੋਂ ਦੇਖਣਗੇ ਕਿ ਮੇਰੇ ਬੱਚੇ ਜਿਹੜੇ ਵਿਚਾਰੇ ਆਪਣਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਲਈ ਤੀਰਥ ਬਣ ਰਿਹਾ। ਇਹ ਸਾਡੇ ਅੱਜ ਤੁਸੀਂ ਸਾਰੇ ਜਿਵੇਂ ਜੱਸੇ ਵੀਰੇ ਨੂੰ ਜਾਣਦੇ ਹੀ ਹੋ, ਇਹ ਸਾਡਾ ਅਰਸ਼ ਵੀਰ ਹੈ। ਇਹ ਅਰਸ਼ ਵੀਰਾ ਸਾਡੀ ਜਿੰਦ ਜਾਨ ਹੈ। ਮੈਂ ਜਾਨ ਕਹਿ ਕੇ ਬੁਲਾਨਾ ਇਹਨਾਂ ਨੂੰ ਕਿਉਂਕਿ ਮੈਂ ਇਹਨਾਂ ਨੂੰ ਬਹੁਤ ਪਿਆਰ ਕਰਦਾ। ਤੁਸੀਂ ਸੋਸ਼ਲ ਮੀਡੀਆ ਤੇ ਵੀਰ ਉਹਨਾਂ ਨੂੰ ਦੇਖਿਆ ਹੋਵੇਗਾ, ਲੰਗਰ ਦੀ ਸੇਵਾ ਪਿਛਲੇ 12 13 ਸਾਲਾਂ ਤੋਂ ਨੰਗੇ ਪੈਰੀ ਅਟੂਟ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਨਾਲ 365 ਦਿਨ ਕਰ ਰਹੇ ਨੇ। ਐਦਾਂ ਦੀ ਰੂਹਾਂ ਦੇ ਦਰਸ਼ਨ ਕਰਨੇ ਹੀ ਤੀਰਥ ਨਹਾਣ ਦੇ ਬਰਾਬਰ ਹੈ। ਮੇਰੀ ਗੱਲ ਨੋਟ ਕਰ ਲਿਓ। ਤੀਰਥ ਨਹਾਣਾ ਕਿਹਨੂੰ ਕਹਿੰਦੇ ਆ? ਕਿਸੇ ਮਹਾਂਪੁਰਖ ਦੇ ਦਰਸ਼ਨ ਕਰਨਾ। ਮਹਾਂਪੁਰਖ ਕਿਹੜੇ? ਕੱਲੇ ਚੋਲੇ ਪਾ ਕੇ ਨਹੀਂ, ਕੱਲੇ ਗੱਲਾਂ ਕਰਨ ਵਾਲੇ ਨਹੀਂ, ਸੇਵਾ ਕਰਨ ਵਾਲੇ। ਇਹ ਉਹ ਮਹਾਂਪੁਰਖ ਨੇ ਜਿਨ੍ਹਾਂ ਨੇ 29 30 ਸਾਲ ਦੀ ਉਮਰ ਦੇ ਵਿੱਚ ਪਿਛਲੇ 13 ਸਾਲਾਂ ਤੋਂ ਲੰਗਰ ਦੀ ਸੇਵਾ ਰੋਜ਼ ਨਿਭਾ ਰਹੇ ਨੇ ਨੰਗੇ ਪੈਰੀ। ਕਿੰਨੀ ਠੰਡ ਹੈ, ਕਿੰਨੀ ਧੁੱਪ ਹੈ, ਬਾਰਿਸ਼ ਹੈ, ਘਰ ਦੇ 3600 ਕੰਮ ਨੇ, ਫਿਰ ਵੀ ਇਹ ਵੀਰ ਦੋਨੋਂ ਭਰਾ, ਇੱਕ ਦੂਜਾ ਵੀਰ ਸਾਡਾ ਆ ਰਿਹਾ, ਦੋਨੋਂ ਭਰਾਵਾਂ ਨੇ ਮਿਲ ਕੇ ਤਨਦੇਹੀ ਨਾਲ ਆਪਣੀ ਸੇਵਾ ਨਿਭਾ ਰਹੇ ਨੇ। ਇਦਾਂ ਦੇ ਰੂਹਾਂ ਦੇ ਦਰਸ਼ਨ ਕਰਿਆ ਕਰੋ, ਧੰਨ ਹੋ ਜਾਓਗੇ, ਪਵਿੱਤਰ ਹੋ ਜਾਓਗੇ, ਗੰਗਾ ਨਹਾ ਲੂੰਗੇ। ਗੰਗਾ ਨਹਾਣਾ ਡੁਬਕੀ ਮਾਰਨਾ ਨਹੀਂ ਹੁੰਦਾ, ਗੰਗਾ ਨਹਾਣਾ ਹੁੰਦਾ ਚੰਗੇ ਕਰਮਾਂ ਨਾਲ ਨਹਾਣਾ। ਚੰਗੇ ਕਰਮਾਂ ਨਾਲ ਨਹਾਓ, ਸਾੜ ਛੱਡੋ, ਸੇਵਾ ਕਰੋ, ਸੱਚੇ ਦਿਲ ਨਾਲ ਚੱਲੋ, ਪਰਮਾਤਮਾ ਆਪੇ ਹੀ ਭਾਗ ਲਾਏਗਾ। ਸਵਾਗਤ ਹੈ ਬਾਈ ਤੁਹਾਡਾ। ਇਹ ਸਾਡੀ ਜਿੰਦ ਜਾਨ ਨੇ ਜੀ ਅਰਸ਼ ਬਾਈ, ਬਹੁਤ ਵੱਡੀ ਸੇਵਾ ਇਹਨਾਂ ਦੀ ਸਮਾਜ ਨੂੰ। ਇਹ ਨੇ ਮੇਰੇ ਚੀਫ ਗੈਸਟ। ਐਦਾਂ ਦੇ ਬੰਦਿਆਂ ਨੂੰ ਮੈਂ ਬੁਲਾ ਕੇ ਖੁਸ਼ ਹਾਂ। ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਇਨਵਾਈਟ ਕਰਕੇ ਮੇਰੇ ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਕੈਂਪ ਦੀ ਸ਼ੋਭਾ ਵਧਾਉਣ ਲਈ ਅੱਜ ਸਰਦਾਰ ਜੱਸਾ ਸਿੰਘ ਜੀ ਤੇ ਸਰਦਾਰ ਅਰਸ਼ ਬਾਈ ਜੀ ਆ ਰਹੇ ਨੇ। ਇਹ ਨੇ ਉਹ ਅਸਲੀ ਸੂਰਮੇ ਜਿਨ੍ਹਾਂ ਨੂੰ ਇਨਵਾਈਟ ਕਰਨਾ ਚਾਹੀਦਾ, ਜਿਨ੍ਹਾਂ ਨੂੰ ਬਹਿ ਕੇ ਵਿਚਾਰ ਸੁਣਨੇ ਚਾਹੀਦੇ ਨੇ। ਜੱਸਾ ਵੀਰ ਵੈਸੇ ਬਹੁਤ ਘੱਟ ਬੋਲਦੇ ਨੇ, ਪਰ ਮੈਂ ਬੇਨਤੀ ਕਰੂੰਗਾ ਬਾਈ ਜਰੂਰ ਤੁਸੀਂ ਦੋ ਕੁ ਬੋਲ ਆਪਣੇ ਰੱਖੋ। ਯੂਥ ਤੁਹਾਨੂੰ ਸੁਣਦੀ ਹੈ, ਤੁਹਾਡੇ ਬੋਲਾਂ ਨੂੰ ਮੰਨਦੀ ਹੈ, ਤੇ ਜਰੂਰ ਤੁਸੀਂ ਆਪਣੇ ਵਿਚਾਰ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਨਮੋਲ ਭਾਜੀ ਕੋਲੇ ਤਾਂ ਆਪਾਂ ਦੇਖਦੇ ਹੀ ਆ ਕਿੰਨਾ ਪੁੰਨ ਦਾ ਕੰਮ ਹੁੰਦਾ, ਤੇ ਮਹਾਰਾਜ ਦੀ ਮਿਹਰ ਨਾਲ ਲੰਗਰ ਦੀ ਸੇਵਾ ਵੀ ਆ ਜਿਹੜੀ, ਉਹ ਵੀ ਹੁਣ ਆਪਾਂ ਅਨਮੋਲ ਭਾਜੀ ਕੋਲੇ ਵੀ ਨਿੱਤ ਲੈ ਕੇ ਪਹੁੰਚਦੇ ਆ ਭਾਈ ਜੱਸਾ ਸਿੰਘ ਜੀ। ਤੇ ਆਪਣਾ ਮੇਨ ਮਨੋਰਥ ਤੁਸੀਂ ਸਾਰੇ ਸਿਆਣੇ ਹੀ ਹੋ, ਸਾਡਾ ਕੋਈ ਦੱਸਣ ਦਾ ਬਣਦਾ ਨਹੀਂ, ਪਰ ਫੇਰ ਵੀ ਲੋੜਵੰਦਾਂ ਦੀ ਹੈਲਪ ਜ਼ਰੂਰ ਕਰਿਆ ਕਰੋ। ਮਹਾਰਾਜ ਨੇ ਆਪਾਂ ਨੂੰ ਦਾਨ ਦੇਣ ਜੋਗੇ ਕੀਤਾ ਗਾ ਤਾਂ ਆਪਾਂ ਜ਼ਰੂਰ ਸੇਵਾ ਕਰਿਆ ਕਰੀਏ। ਹੋਰ ਆਪਣੇ ਖਰਚੇ ਬਥੇਰੇ ਆ, ਸਮਾਂ ਵੀ ਲੰਘੀ ਜਾਣਾ, ਪਰ ਜਿਹੜੀ ਸੇਵਾ ਇਹ ਕਰਮਾਂ ਨਾਲ ਮਿਲਦੀ ਆ। ਅੱਜ ਅਨਮੋਲ ਭਾਜੀ ਇੱਥੇ ਇੱਕ ਤੀਰਥ ਹੀ ਆ, ਹੁਣ ਇੰਨਾ ਪੁੰਨ ਹੋ ਰਿਹਾ, ਸੰਗਤਾਂ ਦਾ ਇੰਨਿਆਂ ਦਾ ਭਲਾ ਹੋ ਜਾਣਾ ਜੀ। ਤਾਂ ਭਾਜੀ ਨੂੰ ਸਲੂਟ ਆ ਸਾਡਾ ਵੀ ਜਿਹੜੀ ਨੌਜਵਾਨੀ ਇਸ ਪਾਸੇ ਹੈ, ਇਹਨਾਂ ਨੂੰ ਦੇਖ ਕੇ ਸਾਨੂੰ ਵੀ ਬਹੁਤ ਹੌਸਲਾ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਅੱਜ ਸਾਡੇ ਕੋਲੇ ਵੀਰ ਹੋਣੀ 2 ਟਰੱਕ ਇੱਟਾਂ ਦੀ ਸੇਵਾ ਲੈ ਕੇ ਪਹੁੰਚੇ ਨੇ ਜੀ। ਦੇਖੋ ਕਿਵੇਂ ਜਦੋਂ ਤੀਰਥ ਬਣਦਾ ਤਾਂ ਕਿਵੇਂ ਯੋਗਦਾਨ ਪੈਂਦਾ। ਮੈਂ ਕੱਲ ਵੀ ਵੀਡੀਓ 'ਚ ਬੇਨਤੀ ਕੀਤੀ ਸੀ, ਅੱਜ ਫਿਰ ਬੇਨਤੀ ਕਰਦਾ, ਮੇਰਾ Live ਚੱਲ ਰਿਹਾ। ਜਿਵੇਂ ਰਾਮ ਮੰਦਿਰ ਬਣਨ ਦੀ ਖੁਸ਼ੀ ਸੀ, ਉਵੇਂ ਹੀ ਇਸ ਤੀਰਥ ਦੀ ਬਣਨ ਦੀ ਖੁਸ਼ੀ ਵੀ ਬਰਾਬਰ ਰੱਖੋ, ਕਿਉਂਕਿ ਪ੍ਰਭੂ ਰਾਮ ਬਹੁਤ ਖੁਸ਼ ਹੋਣਗੇ ਜਦੋਂ ਉਹਨਾਂ ਦੇ ਬੱਚੇ ਤੜਫਦੇ ਦੇਖਣਗੇ ਉਹਨਾਂ ਨੂੰ ਦਵਾਈਆਂ ਮਿਲ ਰਹੀਆਂ ਨੇ। ਗੁਰੂ ਰਾਮਦਾਸ ਜੀ ਬਹੁਤ ਖੁਸ਼ ਹੋਣਗੇ ਜਦੋਂ ਦੇਖਣਗੇ ਕਿ ਮੇਰੇ ਬੱਚੇ ਜਿਹੜੇ ਵਿਚਾਰੇ ਆਪਣਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਲਈ ਤੀਰਥ ਬਣ ਰਿਹਾ। ਜੇ ਉਹਨਾਂ ਵਾਸਤੇ ਕਰੋੜਾਂ ਅਰਬਾਂ ਰੁਪਏ ਇਕੱਠਾ ਹੋ ਸਕਦਾ ਤਾਂ ਇਸ ਛੋਟੇ ਜਿਹੇ ਤੀਰਥ ਵਾਸਤੇ ਕੁਝ ਵੀ ਨਹੀਂ ਅਮਾਉਂਟ। ਜੇ ਸਾਰੇ ਮੈਨੂੰ ਲੱਗਦਾ ਕਿ ਇੱਕ ਇੱਕ ਇੱਟ ਵੀ ਪਾਣ ਨਾ, ਪੂਰਾ ਪੰਜਾਬ ਇੱਕ ਇੱਕ ਇੱਟ ਦੀ ਸੇਵਾ ਵੀ ਲੈ ਲਵੇ ਤਾਂ ਇਹ ਜਗ੍ਹਾ ਬਣ ਸਕਦੀ, ਲੋਕਾਂ ਦਾ ਇਲਾਜ ਹੋ ਸਕਦਾ। ਸਤਿ ਸ੍ਰੀ ਅਕਾਲ। ਲੰਗਰ ਕਮੇਟੀ ਜਿਹੜੀ ਲੰਗਰ ਵਰਤਾ ਰਹੀ ਹੈ, ਉਹ ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਆ ਜਾਓ ਮੇਰੇ ਕੋਲ ਅੱਗੇ। ਲੰਗਰ ਦੀ ਸੇਵਾ ਸਾਰੀ ਉਹਨਾਂ ਵੀਰਾਂ ਨੇ ਚੱਕੀ ਹੈ। ਆ ਜਾਓ, ਆ ਜਾਓ, ਆ ਜਾਓ। ਅਸੀਂ ਜਦੋਂ ਇਹ ਪ੍ਰੋਗਰਾਮ ਆਰੰਭ ਕਰ ਰਹੇ ਸੀ, ਜਦੋਂ ਇਹ ਪ੍ਰੋਗਰਾਮ ਬਾਰੇ ਅਸੀਂ ਦੱਸਿਆ ਲੋਕਾਂ ਨੂੰ ਕਿ ਇਹ ਸੇਵਾ ਜਿਹੜੀ ਨਿਭਾਣੀ ਹੈ, ਤਾਂ ਇੱਕ ਵੀਰ ਸਾਡੇ, ਆ ਜਾਓ ਬਾਈ, ਸਾਡੇ ਲਈ ਜ਼ਰੂਰੀ ਹੈ,
ਇੱਧਰ ਕਰ ਲਓ, ਅਸੀਂ ਸਾਰੇ ਫ੍ਰੀ ਹੋ ਗਏ ਫਿਰ ਮਿਲਦੇ।
ਆ ਜਾਓ। ਕੀ ਸ਼ੁਭ ਨਾਮ ਤੁਹਾਡੀ ਸੁਸਾਇਟੀ ਦਾ?
ਆਪਣਾ ਨੌਜਵਾਨ ਸੇਵਾ।
ਨੌਜਵਾਨ ਸੇਵਾ ਸੁਸਾਇਟੀ। ਵੀਰ ਉਹਨਾਂ ਨੇ ਜਿਹੜੀ ਲੰਗਰ ਦੀ ਸਾਰੀ ਸੇਵਾ ਸੰਭਾਲੀ ਹੈ। ਮਤਲਬ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਿਰਫ ਇੱਕ ਧੰਨਵਾਦ ਬੜਾ ਛੋਟਾ ਸ਼ਬਦ ਹੈ ਕਿ ਇਹਨਾਂ ਵੀਰਾਂ ਦੀ ਇੰਨੀ ਵੱਡੀ ਸੇਵਾ ਹੈ। ਨੌਜਵਾਨਾਂ ਨੂੰ ਸਿਰਫ ਬਦਨਾਮ ਕਰਨ 'ਚ ਜ਼ੋਰ ਲਾਇਆ ਜਾਂਦਾ, ਪਰ ਇਹ ਨੌਜਵਾਨ ਹੀ ਨੇ, ਬੜੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਨੇ। ਲੰਗਰ ਦੀ ਸਾਰੀ ਸੇਵਾ ਦੀ ਇਹਨਾਂ ਦੀ ਕਮੇਟੀ ਵੱਲੋਂ ਹੋਈ ਹੈ। ਵੀਰ ਹੋਣੀ ਇੱਟਾਂ ਦਾ ਟਰੱਕ ਲੈ ਕੇ ਪਹੁੰਚੇ ਨੇ। ਜਿੰਨੇ ਵੀ ਵੀਰ ਇੱਥੇ ਆਏ ਨੇ ਆਪਣਾ ਆਸ਼ੀਰਵਾਦ ਦੇਣ ਦੇ ਲਈ, ਮੈਂ ਸਾਰਿਆਂ ਦਾ ਬੜਾ ਬੜਾ ਧੰਨਵਾਦੀ ਹਾਂ। ਜੱਸੇ ਵੀਰ ਦੀ ਅਸੀਂ ਉਡੀਕ ਕਰ ਰਹੇ ਹਾਂ, ਬਾਈ ਜੀ ਵੀ ਥੋੜੇ ਸਮੇਂ 'ਚ ਸਾਡੇ ਕੋਲ ਪਹੁੰਚ ਰਹੇ ਨੇ, ਉਹਨਾਂ ਦੇ ਵੀ ਦਰਸ਼ਨ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਆਪਣਾ ਆਪਣਾ ਇਲਾਜ ਕਰਾਓ, ਚੈੱਕਅਪ ਕਰਾਓ।